ਹੈਲੋ ਜੀ, ਸਤਿ ਸ਼੍ਰੀ ਅਕਾਲ, ਸਭ ਦਾ ਸਵਾਗਤ ਹੈ ਜੀ ਫਿਰ ਤੋਂ ਤੁਹਾਡੇ ਆਪਣੇ ਚੈਨਲ ਦੇ ਉੱਤੇ। ਅੱਜ ਬਹੁਤ ਹੀ ਵਧੀਆ ਆਪਾਂ ਕਲਰਸ ਲੈ ਕੇ ਆਏ ਹਾਂ creap ਦੇ ਵਿੱਚ। ਨਿਊ ਕਲਰਸ ਆ, ਬਹੁਤ ਹੀ ਪਿਆਰੇ ਐਂਡ ਪ੍ਰਿੰਟ we new ਹੈ। ਇਹ ਆਪਣਾ ਵੈਲਵਟ ਦੇ ਉੱਤੇ ਹੈ, ਬਹੁਤ ਹੀ ਪਿਆਰੇ ਜੇ creap ਦੀ ਬਾਟਮ ਰਹਿਣ ਵਾਲੀ ਹੈ। ਬਹੁਤ ਹੀ ਪਿਆਰੇ ਨੇ ਸਾਰੇ ਹੀ। ਇਹ ਤੁਹਾਨੂੰ ਪਤਾ ਹੀ ਹੈ, ਚਨੂਨ ਤੇ creap ਤੇ ਵੈਲਵਟ ਤੇ ਇਹ ਵਾਲਾ ਕਨਸੈਪਟ ਆਉਂਦਾ ਹੈ, ਵਾਲਾ ਆਰਟੀਕਲ ਆਉਂਦਾ ਹੈ, ਡਿਜ਼ਾਈਨ ਨਿਊ ਆਉਂਦੇ ਰਹਿੰਦੇ ਆ। ਇਹ ਬਿਲਕੁਲ ਨਿਊ ਡਿਜ਼ਾਈਨ ਆਇਆ। ਦੇਖੋ, ਫੁੱਲ ਹੈਵੀ ਵਰਕ ਕੀਤਾ ਹੋਇਆ ਸ਼ਰਟ ਤੇ, ਫੁੱਲ ਹੈਵੀ ਫਰੰਟ, ਮਤਲਬ ਬੈਕ ਵੀ ਤੇ ਫਰੰਟ ਵੀ ਮਤਲਬ ਸੇਮ ਹੀ ਆਏਗਾ। ਜਦੋਂ ਸ਼ਰਟ ਬਣੇਗਾ, ਫਰੰਟ ਐਂਡ ਬੈਕ ਤੋਂ ਹੈਵੀ ਬਣ ਕੇ ਰੈਡੀ ਹੋਏਗਾ। ਬਹੁਤ ਹੀ ਸੋਹਣਾ ਵਰਕ ਹੈ, ਤੁਸੀਂ ਦੇਖ ਸਕਦੇ ਹੋ। ਕਲਰ ਕੰਬੀਨੇਸ਼ਨ ਬੜੇ ਹੀ ਪਿਆਰੇ ਪਿਆਰੇ ਨੇ। ਬਾਕੀ ਤੁਸੀਂ ਆਪਣੀ ਮਰਜ਼ੀ ਦੇ ਅਕੋਰਡਿੰਗ ਵੀ ਕਲਰ ਕੰਬੀਨੇਸ਼ਨ ਬਣਾ ਸਕਦੇ ਹੋ। creap ਦੇ ਉੱਤੇ ਦੇਖੋ ਕਿੰਨਾ ਸੋਹਣਾ ਪ੍ਰਿੰਟ ਆ, ਬਹੁਤ ਹੀ ਪਿਆਰਾ ਪ੍ਰਿੰਟ, ਬਹੁਤ ਹੀ ਸੋਹਣਾ ਫਲਾਵਰਸ ਵਾਲਾ। ਸਾਰੇ ਹੀ ਫਲਾਵਰਸ ਤੇ ਪ੍ਰੋਪਰ ਤਿੱਲੇ ਦਾ ਸੀਕੁਐਂਸ ਵਰਕ, ਆਰੀ ਵਰਕ ਪ੍ਰੋਪਰ ਕੀਤਾ ਹੋਇਆ, ਬਹੁਤ ਹੀ ਸੋਹਣਾ ਆ। ਦੇਖੋ ਤੁਸੀਂ, ਨਾਲ ਜਿਹੜੀ ਬੋਟਮ ਹੈ, ਤੁਸੀਂ ਆਪਣੀ ਮਰਜ਼ੀ ਨਾਲ ਵੀ ਐਡ ਕਰਵਾ ਸਕਦੇ ਹੈਗੇ ਹੋ, ਜਿਹੜੇ ਪਰਪਲ ਨਾਲ ਪਰਪਲ ਵੀ ਕਰਵਾ ਸਕਦੇ ਹੈਗੇ ਹੋ। ਕੰਬੀਨੇਸ਼ਨ ਬਣਾਉਣਾ ਤੇ ਕੰਬੀਨੇਸ਼ਨ ਵੀ ਬਣਾ ਸਕਦੇ ਹੋ, ਜਿਵੇਂ ਮਹਿਰੂਨ ਨਾਲ ਮਹਿਰੂਨ। ਤੇ ਬਾਕੀ ਤੁਸੀਂ ਇਹ ਇਕੱਲਾ ਸ਼ਰਟ ਲੈਣਾ ਤਾਂ ਸ਼ਰਟ ਵੀ ਲੈ ਸਕਦੇ ਹੋ। ਪਰ ਮੀਟਰ ਦੇ ਅਕੋਰਡਿੰਗ ਇਹ ਫੈਬਰਿਕ ਆਉਂਦਾ ਹੈਗਾ, ਤਾਂ ਉਸ ਅਕੋਰਡਿੰਗ ਵੀ ਤੁਸੀਂ ਲੈ ਸਕਦੇ ਹੋ। ਓਨਲੀ ਸ਼ਰਟ ਵੀ ਲੈ ਸਕਦੇ ਹੋ। ਬਾਕੀ ਇਹ 2.5 ਦੀ, 5 ਦੀ ਤੇ 7 ਮੀਟਰ ਦੀ ਕਟਿੰਗ ਆਏਗੀ। ਅਗਰ 5 ਮੀਟਰ ਆਲ ਓਵਰ suit ਲੈਣਾ, ਉਹ ਵੀ ਲੈ ਸਕਦੇ ਹੋ। 2.5 ਮੀਟਰ ਸ਼ਰਟ ਲੈਣਾ, ਉਹ ਵੀ ਲੈ ਸਕਦੇ ਹੋ। 7 ਮੀਟਰ ਲੈਣਾ ਤਾਂ ਉਹ ਵੀ ਲੈ ਸਕਦੇ ਹੈਗੇ ਹੋ। ਨੈਕਸਟ ਆ ਦੇਖੋ, ਬਹੁਤ ਹੀ ਸੋਹਣਾ georget ਦਾ suit ਹੈਗਾ ਸੀਕੁਐਂਸ ਵਰਕ ਵਾਲਾ। ਇਹ ਆਫਰ ਦੇ ਵਿੱਚ ਲੱਗੇ ਹੋਏ ਆ, ਫੁੱਲ ਹੈਵੀ। ਦੇਖੋ, ਸੀਕੁਐਂਸ ਵਰਕ ਵਾਲਾ ਹੈਗਾ, ਉੱਪਰ ਵੀ ਐਮਬ੍ਰੋਇਡਰੀ ਕੀਤੀ ਹੋਈ ਹੈ। ਬਹੁਤ ਹੀ ਘੱਟ ਪ੍ਰਾਈਸਿਸ 'ਚ, ਸਿਰਫ 500 ਦੇ ਵਿੱਚ, ਪ੍ਰਾਈਸ ਸਿਰਫ 500। ਇਹ creap ਦੇ ਉੱਤੇ ਰਹਿਣ ਵਾਲੇ ਨੇ, ਕੋਈ georget ਦੇ ਉੱਤੇ ਰਹਿਣ ਵਾਲੇ ਨੇ। ਬਹੁਤ ਹੀ ਸੋਹਣੇ ਕਲਰਸ ਨੇ, ਬਹੁਤ ਹੀ ਪਿਆਰੇ। ਨੈਕਸਟ ਇਹ ਵਾਲੇ ਵੀ ਆਫਰ ਦੇ ਵਿੱਚ ਲੱਗੇ ਹੋਏ ਆ ਜੀ, 400, 450। ਇਹ ਸਾਰੇ ਹੀ ਆਫਰ ਦੇ ਵਿੱਚ ਵਾਲੇ suit ਹੈ। ਇਹ georget ਦਾ suit ਹੈਗਾ, ਬਹੁਤ ਹੀ ਪਿਆਰਾ, 300, 350 ਦੀ ਰੇਂਜ ਵਿੱਚ। ਇਹ ਸਾਰੇ ਆਫਰ ਦੇ ਵਿੱਚ ਹੈ। ਅਗਰ ਤੁਸੀਂ ਲੈਣ ਦੇਣ ਨੂੰ ਲੈਣੇ ਹੋਣ ਤਾਂ ਲੈ ਕੇ ਰੱਖ ਸਕਦੇ ਹੈਗੇ ਹੋ, ਕਈ ਵਾਰੀ ਆਪਾਂ ਕਿਸੇ ਨੂੰ ਗਿਫਟ ਕਰ ਸਕਦੇ ਆ। ਪ੍ਰਾਈਸ ਘੱਟ ਹੈ ਦਾ ਮਤਲਬ ਇਹ ਨਹੀਂ ਵੀ ਕੁਆਲਿਟੀ ਬਹੁਤ ਹੀ ਡਾਊਨ ਹੈ। ਇਹ ਮਤਲਬ ਮਹਿੰਗੇ ਵਾਲੇ ਸੂਟਸ ਜਿਹੜੇ ਕਿ 600 ਦੀ ਰੇਂਜ ਵਾਲੇ ਸੀਗੇ, ਉਹ ਹੁਣ ਆਪਾਂ sale ਦੇ ਵਿੱਚ ਕੱਢ ਦਿੱਤੇ ਹੈਗੇ ਆ, ਕਿਉਂਕਿ ਥੋੜ੍ਹੇ ਜਿਹੇ ਪੀਸਿਸ ਰਹਿ ਗਏ ਆ ਤੇ ਸਟਾਕ ਕਲੀਅਰ ਕਰਨ ਵਾਸਤੇ ਕੀ ਹੈ, ਆਪਾਂ sale ਦੇ ਵਿੱਚ ਨਿਕਾਲ ਰਹੇ ਹੈਗੇ ਆ। ਦੇਖੋ, 300, 350, 400 ਦੀ ਪ੍ਰਾਈਸ ਵਿੱਚ ਸਾਰੇ suit ਰਹਿਣ ਵਾਲੇ ਨੇ ਇਹ ਵਾਲੇ। ਨੈਕਸਟ ਆ ਗਏ ਦੇਖੋ ਜੀ ਕਾਨੀ ਸੂਟਸ ਵਾਲੇ, ਜਿਹੜਾ ਪ੍ਰਾਈਸ ਤੁਹਾਨੂੰ ਪਤਾ ਹੀ ਹੈ, 1300, 1400 ਰੇਂਜ ਵਾਲਾ ਸੀਗਾ। ਹੁਣ ਇਹਨਾਂ ਦਾ ਪ੍ਰਾਈਸ ਘਟਾ ਦਿੱਤਾ ਗਿਆ ਹੈਗਾ, 1100 ਫ੍ਰੀ ਸ਼ਿਪਿੰਗ।
ਤੁਸੀਂ ਲੈ ਸਕਦੇ ਹੋ। ਇਹ ਵੀ ਆਫਰ ਦੇ ਵਿੱਚ ਹੈ, 1100 ਫ੍ਰੀ ਸ਼ਿਪਿੰਗ ਦੇ ਵਿੱਚ। ਆ ਦੇਖੋ ਕਿੰਨਾ ਸੋਹਣਾ ਮਹਿਰੂਨ ਰੈੱਡ ਕਲਰ ਹੈਗਾ, ਬਹੁਤ ਪਿਆਰਾ। ਸਾਰੇ ਹੀ ਬਹੁਤ ਸੋਹਣੇ ਸ਼ੇਡ ਹੈ ਇਸ ਵਿੱਚ ਜੋ ਰਹਿ ਗਏ ਨੇ, ਬੜੇ ਹੀ ਪਿਆਰੇ ਪਿਆਰੇ ਆ। ਦੇਖੋ ਵਾਈਨ ਟੋਨ ਦੇ ਵਿੱਚ, ਵਾਈਨ ਔਰੇਂਜ ਪੀਚ ਟੋਨ ਦੇ ਵਿੱਚ ਕੰਬੀਨੇਸ਼ਨ ਹੈਗਾ। ਇਹ ਵੀ ਥੋੜਾ ਡਿਫਰੈਂਟ ਜਿਹਾ ਸ਼ੇਡ ਹੈਗਾ। ਸੋ ਇਹਨਾਂ ਦੇ ਵਿੱਚੋਂ ਵੀ ਜਿਹੜਾ ਵੀ ਸਾਨੂੰ ਪਸੰਦ ਹੈ, ਪਲੀਜ਼ ਜਲਦੀ ਸਕਰੀਨਸ਼ਾਟ ਲੈ ਕੇ ਜਲਦੀ ਆਰਡਰ ਬੁੱਕ ਕਰਵਾ ਲਿਆ ਜੇ, ਕਿਉਂਕਿ ਫਿਰ ਸੋਲਡ ਆਊਟ ਹੋ ਜਾਂਦੇ ਨੇ, ਕਿਉਂਕਿ ਕਲੀਅਰੈਂਸ sale ਹੈਗੀ ਹੈ, ਨਾਲ ਦੀ ਨਾਲ ਆਰਡਰਸ ਆ ਰਹੇ ਨੇ ਤੇ ਸਟਾਕ ਕਲੀਅਰ ਹੋ ਰਿਹਾ ਹੈਗਾ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ, ਨੰਬਰ ਸਕਰੀਨ ਤੇ ਮੈਂਸ਼ਨ ਹੈ। ਜੋ ਵੀ ਆਰਟੀਕਲ ਤੁਹਾਨੂੰ ਪਸੰਦ ਹੈ, ਇਹਨਾਂ ਵਿੱਚੋਂ ਜੋ ਵੀ suit ਪਸੰਦ ਹੈ, ਉਹਦਾ ਸਕਰੀਨਸ਼ਾਟ ਲੈ ਕੇ ਮੈਨੂੰ ਨਾਲ WhatsApp ਤੇ ਤੁਸੀਂ ਕੰਟੈਕਟ ਕਰ ਸਕਦੇ ਹੈਗੇ ਹੋ। ਸਾਰੇ ਹੀ suit ਬਹੁਤ ਸੋਹਣੇ ਨੇ। ਸੇਲ ਦੇ ਵਿੱਚ ਹੋਣ ਦਾ ਮਤਲਬ ਇਹ ਨਹੀਂ ਹੈ ਵੀ ਕੁਆਲਿਟੀ ਡਾਊਨ ਹੋਏਗੀ, ਕੁਆਲਿਟੀ ਸੇਮ ਪਹਿਲਾਂ ਵਾਲੀ ਆਏਗੀ, ਬਸ ਪੀਸਿਸ ਥੋੜ੍ਹੇ ਜਿਹੇ ਰਹਿ ਗਏ ਨੇ ਤੇ ਸਟਾਕ ਕਲੀਅਰ ਕਰਨ ਕਰਕੇ ਆਫ ਦੇ ਵਿੱਚ ਤੁਹਾਨੂੰ ਅਸੀਂ ਦੇ ਰਹੇ ਹੈਗੇ ਆ। ਬਹੁਤ ਹੀ ਪਿਆਰੇ। ਨੈਕਸਟ ਆ ਗਏ ਆਪਣੇ ਬਰੋਕਟ ਦੇ ਵਿੱਚ ਥੋੜ੍ਹੇ ਜਿਹੇ ਨਿਊ ਆਰਟੀਕਲ ਆਏ ਸੀਗੇ, ਨਿਊ ਸ਼ੇਡਸ ਆਏ ਸੀਗੇ। ਆ ਦੇਖੋ ਇਹ ਵਾਲਾ ਨਿਊ ਆਇਆਗਾ ਮਲਟੀ, ਬਹੁਤ ਹੀ ਪਿਆਰਾ ਜਿਹਾ। ਇਸ ਦੇ ਨਾਲ ਕੋਈ ਵੀ ਕਲਰ ਦੀ ਬਾਟਮ ਲੈ ਸਕਦੇ ਹੋ। ਆਹ ਵੀ ਬਹੁਤ ਸੋਹਣਾ ਕਲਰ, ਰੈਸਟ ਕਲਰ ਜਾਂ ਕਾਪਰ ਸ਼ੇਡ ਕਹਿ ਸਕਦੇ ਹਾਂ ਆਪਾਂ। ਇਹ ਵੀ ਬੜਾ ਪਿਆਰਾ ਜਿਹਾ ਸ਼ੇਡ ਹੈ। ਅਗਰ ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਲੈਣਾ, ਲੈ ਸਕਦੇ ਹੈਗੇ ਹੋ। ਕਲਰ ਸ਼ਰਟ ਬਣਾਉਣਾ, ਉਹ ਵੀ ਬਣਾ ਸਕਦੇ ਹੈਗੇ ਹੋ। ਨੈਕਸਟ ਹੈ creap ਦਾ suit ਹੈ, ਬਹੁਤ ਸੋਹਣਾ ਵਰਕ ਕੀਤਾ ਹੋਇਆ ਇਸ ਤੇ ਵੀ। ਇਹ ਬਨਾਰਸੀ silk, ਇਸ ਵਿੱਚ ਇੱਕ ਦੋ ਹੋਰ ਸ਼ੇਡ ਹੈਗੇ ਆ। ਦੇਖੋ ਇਹ ਤੁਸੀਂ ਇਹਨਾਂ ਵਿੱਚ ਨਵੇਂ ਕਲਰ ਐਡ ਔਨ ਹੁੰਦੇ ਰਹਿੰਦੇ, ਇਸ ਕਰਕੇ ਤੁਹਾਡੇ ਨਾਲ ਅਸੀਂ ਡੇਲੀ ਵੀਡੀਓ 'ਚ ਸ਼ੇਅਰ ਕਰਦੇ ਰਹਿੰਦੇ ਹੈਗੇ ਬਨਾਰਸੀ ਦੇ ਵਿੱਚ, ਕਿਉਂਕਿ ਇਹ ਤਾਂ ਮਾਲ ਕਲੀਅਰ ਨਹੀਂ ਹੋ ਰਿਹਾ, ਕਿਉਂਕਿ ਇਹ ਤਾਂ ਜਲਦੀ ਜਲਦੀ ਸੋਲਡ ਹੁੰਦੇ ਆ, ਹੋਰ ਮਾਲ ਮੰਗਵਾਉਣਾ ਪੈ ਰਿਹਾ ਹੈਗਾ ਤਾਂ ਨਵਾਂ ਮੰਗਵਾਉਣਾ ਪੈ ਰਿਹਾ ਹੈਗਾ। ਪਹਿਲਾਂ ਵਾਲਾ ਤਾਂ ਬਹੁਤ ਜਲਦੀ ਸੋਲਡ ਹੋ ਰਿਹਾ ਹੈਗਾ, ਬਹੁਤ ਜ਼ਿਆਦਾ ਡਿਮਾਂਡ ਹੈ। ਇਸ ਦੀ ਤੁਸੀਂ ਡਰੈਸਿਸ ਬਣਵਾ ਸਕਦੇ ਹੋ, suit ਬਣਾ ਸਕਦੇ ਹੋ, ਸ਼ਰਾਰਾ ਗਰਾਰਾ ਬਣਾ ਸਕਦੇ ਹੋ, ਓਨਲੀ ਸ਼ਰਟ ਬਣਾਉਣਾ ਉਹ ਬਣਾ ਸਕਦੇ ਹੋ। ਬੜੇ ਹੀ ਪਿਆਰੇ ਸ਼ੇਡ ਹੈ ਜੀ ਸਾਰੇ ਦੇ ਸਾਰੇ। ਤੇ ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਹੈ। ਕਿਤੇ ਬੈਠ ਕੇ ਤੁਸੀਂ ਘਰ, ਆਪਣੇ ਫੈਕਟਰੀ, ਆਪਣਾ ਆਫਿਸ, ਕਿਤੇ ਵੀ ਆਰਡਰ ਕਰ ਸਕਦੇ ਹੋ, suit ਤੁਹਾਡੇ ਤੱਕ ਪਹੁੰਚਾ ਦਿੱਤਾ ਜਾਊਗਾ। ਇਹ creap ਦੇ ਸੀਗੇ ਨਵੇਂ ਕਲਰਸ। ਸੋ ਜਿਨ੍ਹਾਂ ਨੇ ਜਿਹੜਾ ਵੀ suit ਲੈਣਾ, ਆਰਡਰ ਕਰਨ ਲਈ ਤੁਹਾਨੂੰ ਸਕਰੀਨਸ਼ਾਟ ਲੈਣਾ ਅਤੇ WhatsApp 'ਤੇ ਮੈਸੇਜ ਕਰ ਦੇਣਾ ਹੈਗਾ। ਆਹ ਦੇਖੋ ਬਹੁਤ ਸੋਹਣਾ cotton ਦੇ ਵਿੱਚ ਵੀ ਆ ਗਈ ਹੈਗੀ ਹੈ, ਜਿਵੇਂ ਆਰਕੰਡੀ ਔਰਗੈਂਜ਼ਾ ਦੇ ਵਿੱਚ ਹੈਗਾ ਇਹ ਫੈਬਰਿਕ। ਇਹ ਵੀ ਬਹੁਤ ਪਿਆਰਾ ਹੈਗਾ, ਵਰਕ ਕੀਤਾ ਹੋਇਆ। ਦੇਖੋ ਕਿੰਨਾ ਸੋਹਣਾ ਪਰਲ ਵਰਕ ਕੀਤਾ, ਪੈਚ ਵਰਕ ਕੀਤਾ ਹੋਇਆ ਸਾਰੇ ਤੇ, ਔਰਗੈਂਜ਼ਾ ਤੇ ਪੈਚ ਵਰਕ ਕੀਤਾ। ਬੜੇ ਪਿਆਰੇ ਸ਼ੇਡ, ਬੜੇ ਪਿਆਰੇ ਆ ਇਸ ਦੇ ਵਿੱਚ। ਇਹ ਬਿਲਕੁਲ ਨਿਊ ਕਨਸੈਪਟ ਆਇਆ ਹੈਗਾ, ਗਰਮੀ ਦੇ ਲਈ ਵੀ ਬੈਸਟ ਹੈਗਾ। creap ਦੀ ਬਾਟਮ ਇਸ ਨਾਲ ਤੇ ਸ਼ਰਟ ਬਹੁਤ ਹੀ ਪਿਆਰਾ ਔਰਗੈਂਜ਼ਾ ਦਾ, ਪੈਚ ਵਰਕ ਕਰਕੇ ਉੱਪਰ ਸਾਰਾ ਮਤਲਬ ਦੇਖ ਸਕਦੇ ਹੋ, ਪਰਲ ਵਰਕ, handwork ਕੀਤਾ ਹੋਇਆ, ਪ੍ਰੋਪਰ ਰੋਜ਼ ਦੀ ਸ਼ੇਪ ਦਿੱਤੀ ਹੈ। ਨੈਕਸਟ ਇਹ ਆਫਰ ਵਾਲੇ ਆ ਗਏ ਜੀ, ਜਿਹੜੇ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ, 450, 500, 600 ਦੇ ਨੀਚੇ ਨੀਚੇ ਰਹਿਣ ਵਾਲੇ ਸਾਰੇ ਸੂਟਸ ਆ। 500, 400 ਦੀ ਰੇਂਜ ਵਾਲੇ ਸੇਲ ਦੇ ਵਿੱਚ ਜਿਹੜੇ ਕੱਢੇ ਹੋਏ ਆਈਟਮਸ ਆਪਾਂ। ਕੋਈ ਵਿੱਚ creap ਦਾ, ਕੋਈ georget ਦਾ, ਕੋਈ ਨੈਚੁਰਲ creap ਦਾ ਹੈਗਾ, ਕੋਈ silk ਦਾ ਹੈਗਾ, ਕੋਈ cotton ਦਾ ਹੈਗਾ। ਇਹ georget ਦਾ ਦੁਪੱਟਾ, georget ਦਾ ਨਾਲ, ਇਹ ਵੀ georget ਦਾ ਨਾਲ ਦੁਪੱਟਾ। ਇਹ ਸਾਰੇ ਹੀ ਆਫਰ ਦੇ ਵਿੱਚ ਹੈਗੇ ਨੇ, ਜੋ ਕਿ ਪਹਿਲਾਂ ਪ੍ਰਾਈਸ ਜ਼ਿਆਦਾ ਸੀ, ਹੁਣ ਸਟਾਕ ਕਲੀਅਰ ਕਰਨ ਕਰਕੇ ਰੇਟ ਇਹਨਾਂ ਦੇ ਘਟਾ ਕੇ ਸੇਲ ਦੇ ਵਿੱਚ ਲਾ ਦਿੱਤੇ ਗਏ ਹੈਗੇ ਆ। ਤੁਸੀਂ ਇਹਨਾਂ 'ਚੋਂ ਜਿਹੜਾ ਵੀ ਆਰਟੀਕਲ ਲੈਣਾ, ਜਲਦੀ ਜਲਦੀ ਬੁਕਿੰਗ ਪਾ ਸਕਦੇ ਹੈਗੇ ਹੋ ਜੀ। ਡਾਇਰੈਕਟ ਬੁਕਿੰਗ ਪਾਇਓ, ਕਿਉਂਕਿ ਇਹ ਬਹੁਤ ਜਲਦੀ ਸੋਲਡ ਆਊਟ ਹੋ ਜਾਂਦੇ ਨੇ। ਅਤੇ ਹੋਰ ਮੇਰੇ ਭੈਣਾਂ ਨੇ, ਲੇਡੀਜ਼ ਨੇ ਘਰ ਬੈਠ ਕੇ ਔਨਲਾਈਨ ਵਰਕ ਕਰਨਾ, ਬਿਨਾਂ ਪੈਸੇ ਲਗਾਏ ਤੁਸੀਂ ਵੀ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ ਬਿਨਾਂ ਇਨਵੈਸਟਮੈਂਟ ਦੇ, ਤਾਂ ਸਾਡੇ ਨਾਲ ਤੁਸੀਂ ਕੰਮ ਸਟਾਰਟ ਕਰ ਸਕਦੇ ਹੋ। ਔਨਲਾਈਨ ਸੂਟਸ ਦਾ ਅਪਡੇਟ ਕਰ ਸਕਦੇ ਹੋ, ਬਿਨਾਂ ਪੈਸੇ ਲਾਏ ਤੁਸੀਂ ਵੀ ਕੰਮ ਸਟਾਰਟ ਕਰ ਸਕਦੇ ਹੋ। ਇਹ cotton ਦੇ suit ਆ, ਦੇਖੋ ਕਿੰਨਾ ਪਿਆਰਾ ਹੈਗਾ, ਬਹੁਤ ਸੋਹਣੇ ਕਲਰ। ਇਹ georget ਦਾ ਹੈਗਾ। ਤਾਂ ਤੁਸੀਂ ਵੀ ਔਨਲਾਈਨ ਵਰਕ ਸਟਾਰਟ ਕਰ ਸਕਦੇ ਹੋ। No cash on delivery, cash on delivery ਨਹੀਂ ਹੈਗੀ। ਪੈਸੇ ਐਡਵਾਂਸ 'ਚ, ਪੇਮੈਂਟ ਐਡਵਾਂਸ 'ਚ ਗੂਗਲ ਪੇ, ਫੋਨਪੇ, ਪੇਟੀਐਮ ਕਰ ਸਕਦੇ ਹੈਗੇ ਹੋ ਜੀ। ਪੇਮੈਂਟ ਐਡਵਾਂਸ 'ਚ ਹੋਏਗੀ। 7 ਦਿਨਾਂ ਦੇ ਵਿੱਚ suit ਤੁਹਾਡੇ ਤੱਕ ਪਹੁੰਚਾ ਦਿੱਤਾ ਜਾਏਗਾ। ਤੁਹਾਨੂੰ suit ਦੀ ਟਰੈਕਿੰਗ ਪ੍ਰੋਵਾਈਡ ਕਰਵਾਈ ਜਾਏਗੀ। ਸੋ thank you, ਜਲਦੀ ਜਲਦੀ ਆਰਡਰ ਕਰੋ। ਧੰਨਵਾਦ।